ਕਰਦੇ ਹਾਂ ਕੱਲ ਦੇ ਉਸ ਮਾਮਲੇ ਦੀ ਜਿਸ ਨੇ ਪੂਰੇ ਪੰਜਾਬ ਨੂੰ ਦਹਿਲਾ ਕੇ ਰੱਖ ਦਿੱਤਾ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਸ਼੍ਰੀ ਹਰਗੋਬਿੰਦਪੁਰ ਚ ਗੋਲੀਬਾਰੀ ਦੇ ਮਾਮਲੇ 'ਚ, ਜਿੱਥੇ ਫਾਇਰਿੰਗ ਲਈ ਜਿਹੜਾ 3 ਤਰ੍ਹਾਂ ਦੇ ਹਥਿਆਰ ਵਰਤੇ ਗਏ ਸੀ। ਜੀ ਹਾਂ, SSP ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਤਾਂ ਇਸ ਹਮਲੇ ਵਿੱਚ ਦੱਸਦੇ ਕਿ ਦੋ ਧਿਰਾਂ ਜਿਹੜੀਆਂ ਆਮੋ ਸਾਹਮਣੇ ਹੋਈਆਂ ਸੀ, ਫਾਇਰਿੰਗ ਚੱਲੀ ਸੀਗੀ, ਤਾਂ ਉਸ ਵਿੱਚ 60 ਰਾਉਂਡ ਫਾਇਰ ਕੀਤੇ ਗਏ ਸਨ, ਜਿਸ ਵਿੱਚ 4 ਲੋਕਾਂ ਦੀ ਮੌਤ ਹੋ ਗਈ ਸੀ। ਤਾਂ ਇਸ ਵਿਚਕਾਰ ਪੁਲਿਸ ਨੇ ਵੱਡੀ ਅਪਡੇਟ ਦਿੱਤੀ ਹੈ, ਜਿੱਥੇ SSP ਵੱਲੋਂ ਦੱਸਿਆ ਜਾ ਰਿਹਾ ਹੈ ਕਿ 3 ਤਰ੍ਹਾਂ ਦੇ ਹਥਿਆਰਾਂ ਦੀ ਵਰਤੋਂ ਹੋਈ ਸੀ। 12 ਬੋਰ, 315 ਬੋਰ ਰਿਵਾਲਵਰ ਦੀ ਵਰਤੋਂ ਕੀਤੀ ਗਈ ਸੀ ਇਸ ਦੋ ਧਿਰਾਂ ਦੀ ਝੜਪ ਵਿੱਚ। ਦੱਸ ਦਈਏ ਫਾਇਰਿੰਗ 'ਚ ਕੁੱਲ 5 ਹਥਿਆਰ ਵਰਤੇ ਗਏ ਸੀ, ਇਹ ਵੀ ਕਿਹਾ ਜਾ ਰਿਹਾ। ਤਾਂ ਪਾਣੀ ਕਾਰਨ ਜਿਹੜਾ ਦੋ ਧਿਰਾਂ ਵਿਚਾਲੇ ਇਹ ਗੋਲੀਆਂ ਚੱਲੀਆਂ ਸਨ, ਦੋਵਾਂ ਧਿਰਾਂ ਨੇ ਇੱਕ ਦੂਜੇ ਤੇ ਕਰੀਬ 60 ਰਾਉਂਡ ਫਾਇਰ ਕੀਤੇ ਸੀਗੇ। ਤਾਂ ਗੋਲੀਬਾਰੀ 'ਚ 7 ਲੋਕ ਜ਼ਖਮੀ ਹੋਏ ਸੀਗੇ, ਜਦਕਿ 4 ਦੀ ਮੌਤ ਹੋ ਗਈ ਸੀ। ਤਾਂ ਦੱਸ ਦੇ ਕਿ ਪਾਣੀ ਵਾਲੀ ਖਾਲ ਨੂੰ ਲੈ ਕੇ ਜਿਹੜਾ ਇਹ ਸਾਰਾ ਵਿਵਾਦ ਹੋਇਆ ਸੀਗਾ। ਵਿਵਾਦ ਦੀਆਂ ਵੀਡੀਓਜ਼ ਵੀ ਸਾਹਮਣੇ ਆਈਆਂ ਸਨ। ਤਾਂ ਦੱਸ ਦੇਈਏ ਕਿ ਇਸ ਵਿਚਕਾਰ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਸੀਗਾ। ਉੱਥੇ ਪੂਰੇ ਪੰਜਾਬ ਵੀ ਇਸ ਮਾਮਲੇ ਨੂੰ ਵੇਖ ਕੇ ਦਹਿਲ ਗਿਆ ਸੀਗਾ। ਤਾਂ ਦੱਸ ਦੇ ਕਿ ਗੁਰਦਾਸਪੁਰ ਦੇ ਕਸਬਾ ਹਰਗੋਬਿੰਦਪੁਰ 'ਚ ਇਹ ਜਿਹੜਾ ਦੇਰ ਸ਼ਾਮ ਇਹ ਘਟਨਾ ਵਾਪਰੀ ਸੀ, ਤਾਂ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਦੋ ਧਿਰਾਂ 'ਚ ਮਹਿਜ਼ ਖੇਤਾਂ 'ਚ ਖਾਲ ਦੇ ਪਾਣੀ ਨੂੰ ਲੈ ਕੇ ਇਹ ਤਕਰਾਰ ਵੇਖਣ ਨੂੰ ਮਿਲੀ। ਤਾਂ ਇਹ ਤਕਰਾਰ ਖੂਨੀ ਰੰਜਿਸ਼ ਦਾ ਰੂਪ ਧਾਰ ਗਈ। ਦੋ ਗੁੱਟਾਂ 'ਚ ਇਹ ਜਿਹੜੀ ਫਾਇਰਿੰਗ ਹੋਈ, ਤਾਂ ਫਾਇਰਿੰਗ 'ਚ ਦੋਵਾਂ ਗੁੱਟਾਂ ਦੇ 4 ਵਿਅਕਤੀਆਂ ਦੀ ਗੋਲੀ ਲੱਗਣ ਨਾਲ ਮੌਕੇ ਤੇ ਹੀ ਮੌਤ ਹੋ ਗਈ, ਜਦਕਿ 7 ਦੇ ਕਰੀਬ ਲੋਕ ਜ਼ਖਮੀ ਦੱਸੇ ਗਏ, ਜਿਨ੍ਹਾਂ ਨੂੰ ਇਲਾਜ ਲਈ ਅੰਮ੍ਰਿਤਸਰ ਦੇ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ।
ਜਾਣਦੇ ਕਿ ਜੁਲਾਈ 7, 2024 ਨੂੰ ਲਾਈਟਾਂ ਵਾਲੀ ਚੌਂਕ ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਦਾ ਜੋ ਏਰੀਆ ਹੈਗਾ, ਉੱਥੇ ਦੋ ਧਿਰਾਂ ਦੇ ਵਿੱਚ ਆਪਸ ਝਗੜਾ ਹੋਇਆ ਸੀਗਾ। ਉਹਦੇ ਵਿੱਚ ਇੱਕ ਧਿਰ ਦੇ ਇੱਕ ਮੇਜਰ ਸਿੰਘ ਹੈਗੇ ਔਰ ਦੂਜੇ ਧਿਰ ਦੇ ਇੱਕ ਅੰਗਰੇਜ਼ ਸਿੰਘ ਜੀ। ਤੋਂ ਇਹਨਾਂ ਦੀ ਇੱਕ ਜ਼ਮੀਨ ਦੇ ਵਿੱਚ ਪਾਣੀ ਦਾ ਖਾਲ ਨੂੰ ਲੈ ਕੇ ਡਿਸਪਿਊਟ ਚੱਲ ਰਿਹਾ ਸੀਗਾ। ਇਹਦੇ ਰਿਗਾਰਡਿੰਗ ਆਲਰੇਡੀ ਪੁਲਿਸ ਨੇ ਕਾਰਵਾਈ ਵੀ ਕੀਤੀ ਸੀਗੀ, ਇਹਨੇ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਸੀਗਾ। ਲੇਕਿਨ ਕੱਲ ਜੋ ਹੈਗਾ, that is on 7th of July, ਉੱਥੇ ਇਹਨਾਂ ਦੀ ਹੀਟ ਆਫ the moment ਦੇ ਵਿੱਚ ਆਪਸ 'ਚ ਦੋਵਾਂ ਦੀ ਝਗੜਾ ਹੋ ਗਈ ਔਰ ਦੋਵੇਂ ਪਾਸੇ ਜੋ ਹੈਗਾ, ਇੱਕ ਇੱਕ ਪਾਸੇ ਤਕਰੀਬਨ 8-9 ਲੋਕੀ ਸੀਗੇ ਔਰ ਦੂਜੇ ਪਾਸੇ ਜੋ ਹੈਗੇ ਉਹ 4 ਲੋਕੀ ਸੀ। ਇਹਨਾਂ ਦੇ ਆਪਸ 'ਚ ਜਦੋਂ ਇਹ ਤੇਜ਼ਧਾਰ ਹਥਿਆਰ ਔਰ ਜੋ ਵੈਪਨਸ ਦੇ ਨਾਲ ਆਪਸ 'ਚ ਝਗੜਾ ਹੋ ਗਿਆ, ਉਹਦੇ ਕਰਕੇ ਟੋਟਲ 4 ਲੋਕਾਂ ਦੀ ਅਨਫੋਰਚੂਨੇਟਲੀ ਡੈਥ ਹੋ ਚੁੱਕੀ ਹੈ ਔਰ ਦੋ ਇੱਕ ਧਿਰ ਦੇ ਹੈਗੇ ਆ, ਦੂਜੇ ਦੋ ਜੋ ਹੈਗੇ ਉਹ ਦੂਜੇ ਧਿਰ ਦੇ। ਇਹ ਸਾਰੇ ਹੀ ਇੱਕੋ ਹੀ ਪਿੰਡ ਦੇ ਹੈਗੇ, ਵਿਠਵਾ ਪਿੰਡ ਦੇ। ਔਰ ਜੋ ਬਾਕੀ 8 ਲੋਕ ਹੈ ਜੋ ਜ਼ਖਮੀ ਨੇ, ਉਹ ਹੁਣ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਉਹਨਾਂ ਦੀ ਜੇਰੇ ਇਲਾਜ ਹੈਗੇ ਔਰ ਸਾਰੇ ਹੀ ਜੋ ਹੈ ਉਹ ਆਊਟ ਆਫ ਡੇਂਜਰ ਹੈਗੇ ਜੀ।
ਅਗਲੀ ਖਬਰ ਮੋਗਾ ਤੋਂ, ਜਿੱਥੇ ਮੋਗਾ 'ਚ ਨਸ਼ਾ ਛਡਾਊ